ਦੂਜੇ ਨਾਨਾ ਪਾਸ ਮਹੀਨੇ ਨਹੀਂ ਹੈਗੇ ਆ। ਆਏ ਤੰਗਾ ਮਿੰਨਿਆ ਦੱਦੀ ਜੀ ਤੰਗੀ ਹੈ ਆ, ਦੱਦੀ ਜੀ ਤੰਗਾ ਹੁੰਦਾ।
ਠੀਕ ਆ, ਟੰਗਿਆ ਜਾਣਾ ਪੁੱਤ ਇੱਥੇ।
ਨਹੀਂ ਤੰਗਾ
ਉਹ ਨਹੀਂ ਟੰਗਿਆ ਜਾਣਾ ਯਾਰ ਇੱਥੇ।
ਇੱਥੇ ਟੰਗਾ ਦਾ ਹੁੰਦਾ।
ਨਹੀਂ ਟੰਗਿਆ ਜਾਣਾ।
ਟੰਗਾ ਹੁੰਦਾ ਰੱਦੀ ਚ। ਇੱਥੇ ਟੰਗਾ ਹੁੰਦਾ।
ਇੱਥੇ ਨਹੀਂ ਟੰਗਿਆ ਜਾਂਦਾ ਹੁੰਦਾ ਇਹ।
ਇੱਥੇ ਟੰਗਾ ਦਾ।
ਉਹ ਨਹੀਂ ਟੰਗਿਆ ਜਾਂਦਾ ਹੁੰਦਾ ਇੱਥੇ ਯਾਰ।
ਟੰਗਾ ਦਾ ਦਾ ਦਾ।
ਪੁੱਠੇ ਕੰਮ ਕਾਹਤੋਂ ਕਰਦਾ?
ਆਏ ਟੰਗਾ ਦਾ ਦਾ ਤਾਂ ਆਏ।
ਪੁੱਠੇ ਕੰਮ ਕਰੀ ਜਾਣਾ ਤੂੰ ਜਮਾ।
ਹਾਂ, ਇਹ ਟੰਗਾ ਦਾ ਤਾਂ।
ਠੀਕ ਹੈ।
ਵਧੀਆ ਮੈਂ ਆਏ ਟੰਦੀ ਦਾ ਇਹ ਟੰਗਾ ਹੁੰਦਾ।
ਠੀਕ ਹੈ।
ਆਏ ਟੰਗਾ ਹੁੰਦਾ।
ਅੱਛਾ।
ਹੂੰ।
ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਵਧੀਆ ਹੋਵੋਗੇ। ਬਈ ਅੱਜ ਆਪਾਂ ਆਏ ਸੀਗੇ ਗੁਰਦੁਆਰਾ ਮਸਤੂਆਣਾ ਸਾਹਿਬ ਤੇ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਜਿੰਨੇ ਵੀ ਇੱਥੇ ਗੁਰਦੁਆਰੇ ਨੇ ਉਹਨੇ ਸਾਰਿਆਂ ਦੇ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ। ਵੀਡੀਓ 'ਚ ਐਂਡ ਤੱਕ ਬਣੇ ਰਹੋ। ਤੇ ਆਜੋ ਹੁਣ ਆਪਾਂ ਚੱਲਦੇ ਆਂ। ਇਹ ਹੈ ਮੇਨ ਦਰਬਾਰ ਸਾਹਿਬ। ਇਹ ਹੈ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਤੇ ਬਣੇ ਰਹੋ ਵੀਡੀਓ ਦੇ ਨਾਲ। ਚਲੋ ਆਪਾਂ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਣੇ।
ਜੋ ਤੁਰ ਵੇਖਿਆ ਸੋ ਕਰਮ ਕਮਾਇਆ, ਕੋਇ ਨ ਮੇਟੈ ਗੁਰ ਫਰਮਾਇਆ। ਸਤਿਗੁਰ ਚਰਨ ਚਰਹੀ ਵਾਸਾ, ਜਿਨ ਤੁਮ
ਵੱਡਾ ਪੱਖਾ ਨਾ।
ਆਪਣੀ ਨਦਰ ਕਰੇ ਸੋ ਪਾਏ, ਸੱਚੈ ਸ਼ਬਦ ਤਾੜੀ ਸਿਰ ਲਾਏ। ਨਾਨਕ ਦਾਸ ਕੈ ਬੇਨਤੀ, ਭੀਖਿਆ ਨਾਮ ਦਰ ਪਾਈ ਹੇ। ਮਾਰੂ ਮਹੱਲਾ ਤੀਜਾ। ਏਕੋ ਏਕ ਵਰਤੈ ਸਭ ਸੋਈ, ਗੁਰਮੁਖ ਵਿਰਲਾ ਬੂਝੈ ਕੋਈ। ਏਕੋ ਰਵ ਰਹਿਆ ਸਭ ਅੰਤਰ, ਤਿਸ ਬਿਨਾ ਵਰਣਨ ਕੋਈ ਹੇ। ਲੱਖ 84 ਜੀ ਉਪਾਏ, ਗਿਆਨੀ ਧਿਆਨੀ ਆਪ ਸਮਾਏ, ਸਭਨਾ ਦੇ ਵਿੱਚ ਮਾਹੇ।
ਚਾਚਾ ਬਾਬਾ।
ਹੂੰ ਹੂੰ। ਹਾਂਜੀ, ਇੱਧਰ ਹੈ ਸਰੋਵਰ ਤੇ ਹੁਣ ਆਪਾਂ ਚੱਲੇ ਹਾਂ ਸਰੋਵਰ ਤੇ। ਇਹ ਜਿਹੜਾ ਮੇਨ ਗੁਰਦੁਆਰਾ Gursagar Mastuana sahib ਹੈ ਤੇ ਉਹਦੇ ਬਿਲਕੁਲ ਨਾਲ ਹੀ ਸਰੋਵਰ ਹੈ। ਤੇ ਉਹ ਇੱਕ ਗੁਰਦੁਆਰਾ ਤੁਹਾਨੂੰ ਸਾਹਮਣੇ ਦਿਖ ਰਿਹਾ, ਆਪਾਂ ਇੱਥੇ ਵੀ ਚੱਲਾਂਗੇ। ਹਾਂਜੀ, ਹੁਣ ਆਪਾਂ ਚੱਲੇ ਹਾਂ ਅੱਗੇ ਤੇ ਇਹ ਗੁਰਦੁਆਰਾ ਸਾਹਿਬ ਮਾਤਾ ਭੋਲੀ ਕੌਰ ਜੀ ਦਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ।
ਮੈਨੂੰ ਨਾ ਮਾਂ ਇੱਥੇ ਮੈਂ ਨਾ ਹੁੰਦਾ ਨਹੀਂ ਹੈਗੀ ਆ ਹੁਣ ਤਾਂ।
ਸਦ ਮਾਰੇ ਦਾਤ ਤੇਰੀ ਦਾਤਾਰ। ਅੰਤ ਕਲਾ ਤੇ ਪਾਣਾ ਹੋਏ, ਕੋ ਰਾਖ ਨ ਸਕੈ ਕੋਇ। ਜਿਵ ਭੁਖਾਇ ਤਾ ਤਿਨ ਪਾਏ, ਉਹ ਜਾਣੈ ਜਿਸ ਨਾਮ ਖਾਏ। ਆਪੇ ਜਾਣੈ ਆਪੇ ਦੇ, ਆਖੈ ਸੇ ਭੇ ਕੇਈ ਕੇ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀ ਅਮੁੱਲ ਭੰਡਾਰ। ਮੁੱਲ ਆਵਹਿ ਮੁੱਲ ਲੈ ਜਾਇ, ਮੁੱਲ ਭਇ ਮੁੱਲ ਸਮਾਇ। ਅਮੁੱਲ ਧਰਮ ਮੁਲ ਦੀਵਾਨ ਮੁਲ ਤੋਲਾ ਮੁਲ ਪ੍ਰਵਾਨ ਮੁਲ ਬਖਸ਼ੀਸ ਮੁਲ ਨੀਸਾਨ ਮੁਲ ਕਰਮ ਮੁਲ ਫਰਮਾਨ ਮੁਲ ਮੁਲ ਆਖਿਆ ਜਨ ਸੇਵ। ਕੇਤੇ ਆਖੈ ਆਖਣ ਪਾਏ, ਕੇਤੇ ਕਹੈ ਕਹੈ। ਉਹ ਵੇਖੈ ਨਜ਼ਰ ਨ ਆਵੈ, ਬਹੁਤਾ ਉਡਾਨ ਦੇ ਦਿਸੈ ਆਦੇਸ। ਆਦਿ ਅਨੀਲ ਅਨਾਦਿ ਅਨਾਦਿ ਜੁਗ ਜੁਗ ਏਕੋ ਵੇਸ। ਜਗਤ।
ਹਾਂਜੀ, ਗੁਰਦੁਆਰਾ ਅੰਗੀਠਾ ਸਾਹਿਬ ਆਪਾਂ ਮੱਥਾ ਟੇਕ ਲਿਆ ਸੀ ਤੇ ਉਸ ਤੋਂ ਬਾਅਦ ਹੁਣ ਅੰਗੀਠਾ ਸਾਹਿਬ ਦੇ ਬੈਕ ਸਾਈਡ ਤੋਂ ਹੀ ਇੱਕ ਹੋਰ ਗੁਰਦੁਆਰਾ ਸਾਹਿਬ ਹੈ, ਜਿਹੜਾ ਕਿ ਸਰੋਵਰ ਦੇ ਵਿੱਚ ਬਣਿਆ ਹੋਇਆ, ਬਹੁਤ ਸੋਹਣਾ। ਤੇ ਚੱਲਦੇ ਹਾਂ ਹੁਣ ਆਪਾਂ ਅੱਗੇ। ਆਜੋ ਆਪਾਂ ਇਹਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ।
ਦੇ ਉੱਥੇ ਆਏ ਮੁੱਕੇ ਗਏ ਤੇ ਉਹਨੂੰ ਉੱਥੇ ਫੇਰ ਆਉਂਦੇ।
ਹਾਂਜੀ, ਇਹ ਲੰਗਰ ਤੇ ਹੁਣ ਆਪਾਂ ਆ ਗਏ ਹਾਂ ਲੰਗਰ ਹਾਲ 'ਚ। ਆਜੋ। ਤੇ ਆਪਾਂ ਚਾਹ ਛਕਣ ਲੱਗੇ ਸੀਗੇ। ਹਾਂਜੀ, ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਆਪਾਂ ਕਰ ਲਏ ਨੇ ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।